ਕੀ ਹਾਲ ਚਾਲ ਹੈ ਜੀ ਭੈਣਾਂ ਦਾ? ਹੋਰ ਸਾਰੇ ਠੀਕ ਹੋਵੋਗੇ? ਅਸੀਂ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਆਫਰ ਦੇ ਰਹੇ ਹਾਂਗੇ। ਆਫਰ ਆਪਾਂ ਕਾਹਦੇ ਤੇ ਦੇ ਰਹੇ ਹਾਂ? ਸੂਟਾਂ ਤੇ। ਤੇ ਆਪਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਆਪਣੇ ਜਿਹੜੇ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ, ਇਸ ਕਰਕੇ ਅੱਜ ਆਪਾਂ ਆਫਰ ਲਾਈ ਹੈ ਭੈਣਾਂ ਲਈ। ਤੇ ਬਹੁਤ ਵਧੀਆ ਮੈਂ ਆਫਰ ਲੈ ਕੇ ਆਈ ਹਾਂ ਜੀ। ਤੁਸੀਂ ਮੈਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਤੇ ਅੱਗੇ ਤੋਂ ਕਰਦੇ ਰਹੋ। ਤੇ ਮੇਰੀਆਂ ਭੈਣਾਂ ਜਿਹੜੀਆਂ ਮੇਰੇ ਨਾਲ ਜੁੜੀਆਂ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਲੱਕੀ ਹਾਂ ਜੀ ਮੈਨੂੰ, ਬਹੁਤ ਸੋਹਣੀਆਂ ਭੈਣਾਂ ਮਿਲੀਆਂ, ਬਹੁਤ ਜ਼ਿਆਦਾ ਵਧੀਆ ਵੀਰ ਮਿਲੇ ਹੈ ਜਿਹੜੇ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਅੱਗੇ ਦੇ ਅੱਗੇ ਸ਼ੇਅਰ ਕਰਦੇ ਆ। ਮੈਂ ਜਿੰਨਾ ਕੁ ਹੋ ਸਕਦਾ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੀ ਹੈਗੀ। ਤੇ ਲਓ ਜੀ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹਾਂ। ਭੈਣਾਂ ਕੋਲ ਭੈਣਾਂ ਬਹੁਤ ਜ਼ਿਆਦਾ ਬਿਜੀ ਹੁੰਦੀਆਂ, ਇਸ ਕਰਕੇ ਭੈਣਾਂ ਕੋਲੇ ਟਾਈਮ ਬਹੁਤ ਘੱਟ ਹੁੰਦਾ। ਮੈਂ ਵੀਡੀਓ ਬਹੁਤ ਟਾਈਮ ਥੋੜ੍ਹੇ ਦੀ ਬਣਾਉਣੀ ਹੈਗੀ, ਤੇ ਪਰ ਮੇਰੇ ਮਨ ਦਿਲ ਤੋਂ ਤਮੰਨਾ ਹੁੰਦੀ ਮੈਂ ਭੈਣਾਂ ਦੇ ਹਰ ਰੋਜ਼ ਰੂਬਰੂ ਹੋਵਾਂ। ਇਸ ਕਰਕੇ ਜੀ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਆਫਰ ਲੈ ਕੇ ਆਏ ਆਂਗੇ। ਤੇ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਕਰਨਾ ਤੇ ਸਪੋਰਟ ਕਰਨੀ। ਤੇ ਜੇ ਪਲੀਜ਼ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਸ ਇੰਨੀ ਕੁ ਮੈਂ ਤੁਹਾਡੇ ਤੋਂ ਸਪੋਰਟ ਭਾਲਦੀ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਲਓ ਭੈਣੋ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਆਂ। ਤੇ ਅੱਜ ਕੱਲ੍ਹ ਆਪਾਂ ਕੇਕ ਕੱਟਿਆ, ਆਪਾਂ ਕੇਕ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਤੇ ਉਸ ਵੀਡੀਓ ਨਾਲ ਵੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨੀ। ਲੋ ਭੈਣ ਜੀ, ਅੱਜ ਮੈਂ ਤੁਹਾਡੇ ਲਈ ਮੇਰੀਆਂ ਭੈਣਾਂ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਹਨਾ, ਤੇ ਮੈਂ ਉਹਨਾਂ ਲਈ ਬਹੁਤ, ਆਪਾਂ ਭੈਣਾਂ ਦੇ ਨਾਲ ਜੁੜੇ ਹਾਂ, ਭੈਣਾਂ ਦੀ ਸਪੋਰਟ ਮੈਨੂੰ ਜ਼ਰੂਰੀ ਹੈ। ਮਸ਼ੀਨ ਵਰਕ ਦਾ ਜਰੀ ਨਾਲ ਤੇ ਬਹੁਤ ਸੋਹਣਾ ਵਿਦ ਦੁਪੱਟਾ ਹੈਗਾ ਨਾਲ। ਇਹ ਤੁਸੀਂ ਚੈੱਕ ਕਰੋ, ਮੈਂ ਤੁਹਾਨੂੰ ਪੂਰਾ ਸੂਟ ਖੋਲ ਕੇ ਦਿਖਾਉਂਗੀ। ਲਓ, ਇਹ ਹੋ ਗਿਆ ਜੀ ਦੁਪੱਟਾ ਇਹਦਾ, ਵਿਦ ਦੁਪੱਟਾ। ਬਹੁਤ ਸੋਹਣਾ ਸੂਟ ਹੈਗਾ, ਪਾਰਟੀ ਵੀਅਰ ਸੂਟ ਹੈ। ਤੇ ਇਹ ਹੋ ਗਿਆ ਜੀ ਸ਼ਰਟ, ਪੂਰਾ ਹੀ ਸੂਟ ਬਣਿਆ ਹੋਇਆ। ਇਹ ਇਹ ਵਰਕ ਹੋ ਗਿਆ ਜੀ ਇਹਦਾ, ਠੀਕ ਹੈ। ਇਹ ਮਸ਼ੀਨ ਵਰਕ ਜਰੀ ਨਾਲ ਵਰਕ ਹੋਇਆ ਤੇ ਪਾਰਟੀ ਵੇਅਰ ਸੂਟ ਹੈ, ਬੜਾ ਹੀ ਸੋਹਣਾ ਬਣੂਗਾ, ਕਲਰ ਬਹੁਤ ਸੋਹਣਾ ਹੈ। ਬਾਕੀ ਭੈਣਾਂ ਦੀ ਚੁਆਇਸ ਰਹੂਗੀ, ਕੋਈ ਵੀ ਕਲਰ ਪਸੰਦ ਕਰ ਸਕਦੇ ਹੋ ਤੁਸੀਂ। ਵੀਡੀਓ ਦੇ ਵਿੱਚ ਮੇਰਾ ਨੰਬਰ ਐਡ ਕੀਤਾ ਹੋਇਆ ਜੀ, ਤੁਸੀਂ ਉੱਥੇ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਕੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਤੇ ਭੈਣਾਂ ਲਈ ਮੈਂ ਜਿਹੜੀ ਆਫਰ ਲੈ ਕੇ ਆਈ ਹਾਂ, ਇਹ ਇਹ ਸੂਟ ਦੇ ਨਾਲ ਮੈਂ ਭੈਣਾਂ ਨੂੰ ਅੱਜ ਇਹ ਵਾਲਾ ਸੂਟ ਫ੍ਰੀ ਦੇ ਰਹੀ ਹਾਂ ਜੀ। ਤੁਸੀਂ ਇਹ ਵਾਲਾ ਸੂਟ ਲਓ, ਜੋ ਵੀ ਮੈਂ ਤੁਹਾਨੂੰ ਦਿਖਾਉਂਗੀ ਪਸ਼ਮੀਨੇ ਦੇ ਸੂਟ ਹਨਾ, ਹਰ ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਹੋਊਗਾ ਭੈਣਾਂ ਲਈ। ਜਲਦੀ ਤੋਂ ਜਲਦੀ ਤੁਸੀਂ ਆਰਡਰ ਬੁੱਕ ਕਰਨਾ।
ਆਰਡਰ ਭੇਜ ਦੇਣਾ ਜੀ, ਆਪਾਂ ਤੁਹਾਡੇ ਲਈ ਸੂਟ ਘਰ ਤੇ ਪਹੁੰਚਦਾ ਕਰ ਦਿਆਂਗੇ। ਤੇ ਇਹਦੇ ਨਾਲ ਮੈਚਿੰਗ ਸਲਵਾਰ ਹੈਗੀ ਇਸ ਤਰ੍ਹਾਂ ਦੀ, ਬਹੁਤ ਵਧੀਆ ਪਸ਼ਮੀਨਾ ਜੀ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਪਾਏ ਸੀ, ਆਪਣੇ ਕੋਲੇ ਬਹੁਤ ਸਾਰੇ ਸੂਟ ਆਏ ਆ ਪਸ਼ਮੀਨੇ ਦੇ, ਤੇ ਆਪਾਂ ਭੈਣਾਂ ਲਈ ਬਹੁਤ ਵਧੀਆ ਆਫਰ ਕੱਢੀ ਹੋਈ ਹੈ। ਇਸ ਕਰਕੇ ਮੇਰੀਆਂ ਭੈਣਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ, ਮੇਰੇ ਵੀਰ ਬਹੁਤ ਪਿਆਰ ਕਰਦੇ ਆ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ। ਮੈਨੂੰ ਇੰਨੀ ਕੁ ਖੁਸ਼ੀ ਹੋਈ ਕਿ ਜਿੰਨੀ ਮੈਂ ਦੱਸ ਹੀ ਨਹੀਂ ਸਕਦੀ ਗੀ ਕਿ ਮੇਰੀ ਇੰਨੀ ਜ਼ਿਆਦਾ ਸਪੋਰਟ ਕੀਤੀ ਮੇਰੇ ਭੈਣ ਭਰਾਵਾਂ ਨੇ। ਤੇ ਲਓ ਜੀ, ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੋ ਗਿਆ, ਵੇਖੋ ਇਹਦਾ ਨੈਕ ਦਾ ਕੰਮ ਹੈ, ਇਹ ਵੀ ਪਾਰਟੀ ਵੀਅਰ ਹੈ ਤੇ ਸਮੇਤ ਦੁਪੱਟਾ ਹੈ ਜੀ। ਜਲਦੀ ਜਲਦੀ ਤੁਸੀਂ ਸੂਟ ਹੈ ਜਿਹੜੇ ਆਪਦੇ ਬੁੱਕ ਕਰ ਲੈਣੇ ਆ। ਲਓ, ਇਹ ਹੋ ਗਿਆ ਜੀ ਦੁਪੱਟਾ, ਕੱਟ ਵਰਕ ਦਾ ਕੰਮ ਹੋਇਆ ਦੁਪੱਟੇ ਤੇ। ਸਾਰਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਕੱਟ ਵਰਕ ਦਾ ਕੰਮ ਹੋਇਆ ਇਸ ਤਰ੍ਹਾਂ। ਦੇਖੋ, ਖੁਸ਼ੀ ਇੰਨੀ ਕੁ ਜ਼ਿਆਦਾ ਹੁੰਦੀ ਹੈ ਜੇ ਕੋਈ ਮਿਹਨਤ ਕਰਦਾ। ਮੇਰੀ ਦੋ ਸਾਲਾਂ ਦੀ ਮਿਹਨਤ ਨੂੰ ਫਲ ਲੱਗਿਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਮੇਰੀਆਂ ਭੈਣਾਂ ਨੇ ਮੈਨੂੰ ਬਹੁਤ ਜ਼ਿਆਦਾ ਸਾਥ ਦਿੱਤਾ। ਤੇ ਕੱਟ ਵਰਕ ਦਾ ਕੰਮ ਭੈਣ ਜੀ ਵੇਖੋ, ਮੈਨੂੰ ਅੱਗੇ ਤੋਂ ਅੱਗੇ ਐਵੇਂ ਸਪੋਰਟ ਤੁਸੀਂ ਕਰਦੇ ਰਹੋ। ਜਦੋਂ ਬੰਦਾ ਕੋਈ ਮਿਹਨਤ ਕਰਦਾ, ਉਹਦੀ ਮਿਹਨਤ ਨੂੰ ਫਲ ਲੱਗਦਾ ਤਾਂ ਉਹਨੂੰ ਕਿੰਨੀ ਖੁਸ਼ੀ ਹੋਊਗੀ, ਤੁਸੀਂ ਜਾਣਦੇ ਹੀ ਹੋ ਹਨਾ। ਮੇਰੇ ਜਿਹੜੇ ਹਜ਼ਾਰ ਸਬਸਕ੍ਰਾਈਬਰ ਹੈ ਪੂਰੇ ਹੋਏ ਆ, ਇਸ ਚੀਜ਼ ਦੀ ਖੁਸ਼ੀ ਹੋਈ ਹੈ ਮੈਨੂੰ। ਦੇਖੋ ਜੀ, ਇਹਦਾ ਨੈਕ ਦਾ ਕੰਮ ਹੈ, ਇਵੇਂ ਸਾਰਾ ਸੂਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਸਾਰਾ ਇਹ ਮਸ਼ੀਨ ਵਰਕ ਦਾ ਕੰਮ ਹੈ ਜੀ। ਤੇ ਇਵੇਂ ਇਹਦਾ ਫਰੰਟ ਬਣਿਆ ਹੋਇਆ, ਘੇਰਾ ਬਣੂਗਾ ਇੱਥੇ, ਇਹ ਨੈਕ ਦਾ ਕੰਮ ਹੋ ਗਿਆ। ਲੋ ਭੈਣੋ, ਜਲਦੀ ਜਲਦੀ ਮੇਰੀਆਂ ਭੈਣਾਂ ਬੁੱਕ ਕਰੋ ਸੂਟ ਨੂੰ। ਤੇ ਇਹਦੇ ਨਾਲ ਆਪਾਂ ਤੁਹਾਨੂੰ ਪਸ਼ਮੀਨੇ ਦਾ ਸੂਟ, ਵੈਸੇ ਪਸ਼ਮੀਨੇ ਦਾ ਤੁਸੀਂ ਕੋਈ ਵੀ ਕਲਰ ਬੁੱਕ ਕਰ ਲਓ, ਇਹ ਨਹੀਂ ਜਿਹੜਾ ਮੈਂ ਤੁਹਾਨੂੰ ਦਿਖਾਤਾ ਇਹਦੇ ਨਾਲ ਤੁਸੀਂ ਇਹ ਲੈਣਾ, ਜਿਹੜਾ ਵੀ ਤੁਹਾਨੂੰ ਪਸੰਦ ਹੋਇਆ। ਮੈਂ ਪਸ਼ਮੀਨੇ ਦੇ ਸੂਟ ਤੁਹਾਨੂੰ ਸਾਰੇ ਚੈੱਕ ਕਰਵਾਉਂਗੀ ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਇਆ ਮੈਂ ਫ੍ਰੀ ਦੇ ਰਹੀ ਹਾਂ ਇਹ ਸੂਟ। ਤੇ ਇਹ ਹੈਗੀ ਜੀ ਆਪਣੇ ਕੋਲੇ ਆਫਰ ਸਿਰਫ ਤਿੰਨ ਦਿਨਾਂ ਲਈ, ਤੇ ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰਿਓ। ਪਸ਼ਮੀਨੇ ਦੇ ਸੂਟ ਤਾਂ ਮੈਂ ਤੁਹਾਨੂੰ ਸਾਰੇ ਚੈੱਕ ਕਰਵਾ ਦਿੰਦੀ ਹਾਂ ਜੀ ਨਾਲ ਨਾਲ। ਦੇਖੋ, ਕੋਈ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਹੋ, ਬਹੁਤ ਵਧੀਆ ਵਾਲਾ ਪਸ਼ਮੀਨਾ ਹੈ ਇਹ। ਲਓ ਜੀ, ਇਹਦੀ ਸਲਵਾਰ ਹੋ ਗਈ, ਠੀਕ ਹੈ, ਇਹ ਵਾਲਾ ਕਲਰ ਹੋ ਗਿਆ। ਉਹ ਇਹ ਸੂਟਾਂ ਨਾਲ ਮਤਲਬ ਜਿਹੜੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੂਟ, ਇਹ ਸੂਟ ਹੋ ਗਿਆ ਜੀ। ਦੇਖੋ ਕਲਰ ਤੁਸੀਂ ਚੈੱਕ ਕਰੋ ਕਿੰਨਾ ਪਿਆਰਾ ਹੈਗਾ। ਇਹ ਸੂਟ ਦੇ ਨਾਲ ਹਰ ਸੂਟ ਪਸ਼ਮੀਨੇ ਦਾ ਫ੍ਰੀ ਹੈਗਾ। ਤੁਸੀਂ ਕੋਈ ਵੀ ਸੂਟ ਕਹਿ ਦਿਓ ਪਸ਼ਮੀਨੇ ਦਾ, ਆਪਾਂ ਤੁਹਾਨੂੰ ਫ੍ਰੀ ਦੇਵਾਂਗੇ ਜੋ ਕਹਿ ਤਾ। ਬਾਕੀ ਜੋ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ, ਆਪਾਂ ਤੁਹਾਡੇ ਘਰ ਤੋਂ ਹੀ ਉਹੀ ਭੇਜਾਂਗੇ। ਜਿਹੜੀਆਂ ਭੈਣਾਂ ਸਾਡੇ ਤੋਂ ਸੂਟ ਮੰਗਵਾਉਂਦੀਆਂ, ਉਹਨਾਂ ਨੂੰ ਪਤਾ ਹੈ ਸਾਡੀ ਕੁਆਲਿਟੀ ਕਿੰਨੀ ਵਧੀਆ ਹੈ, ਸਾਡੇ ਨਾਲ ਜੁੜਿਆ ਸਾਡੀ ਨੇਚਰ ਕਿੰਨੀ ਵਧੀਆ, ਸਾਡੇ ਨਾਲ ਗੱਲਾਂ ਕਰਦੇ ਆ ਫੋਨ ਤੇ ਹਨਾ, ਤੇ ਸਾਡੇ ਬਾਰੇ ਉਹਨਾਂ ਨੂੰ ਪਤਾ ਹੈਗਾ। ਲਓ ਜੀ, ਆਹ ਵਾਲਾ ਸੂਟ ਹੋ ਗਿਆ ਵਿਦ ਦੁਪੱਟਾ ਭੈਣੋ, ਤੇ ਸੂਟ ਤੁਸੀਂ ਬੁੱਕ ਕਰ ਲਓ, ਠੀਕ ਹੈ ਜੀ। ਤੇ ਆਪਾਂ ਤੁਹਾਡੇ ਲਈ ਹਾਜ਼ਰ ਹੈ। ਲਓ ਭੈਣੋ, ਇਹ ਸ਼ਰਟ ਹੋ ਗਈ, ਮੈਚਿੰਗ ਸੂਟ ਹੈ ਜੀ, ਨਾਲ ਇੱਕ ਪਾਰਟੀ ਵੀਅਰ ਤੇ ਇੱਕ ਸਰਦੀ ਵਾਲਾ ਪਸ਼ਮੀਨੇ ਦਾ ਸੂਟ। ਤੇ ਮੇਰੀਆਂ ਭੈਣਾਂ ਨਾਲੇ ਸਰਦੀ ਦਾ ਸੂਟ ਸਵਾਉਣਗੀਆਂ, ਨਾਲੇ ਪਾਰਟੀ ਵੀਅਰ ਸੂਟ ਸਿਲਾਈ ਕਰਾਉਣਗੀਆਂ। ਸਾਡੇ ਕੋਲੋਂ ਤੁਸੀਂ ਸਿਲਾਈ ਕਰਾ ਕੇ ਵੀ ਮੰਗਵਾ ਸਕਦੇ ਹੋ ਤੇ ਬਿਨਾਂ ਸਿਲਾਈ ਤੋਂ ਵੀ, ਇਹ ਤੁਹਾਡੀ ਮਰਜ਼ੀ ਰਹੂਗੀ, ਠੀਕ ਹੈ ਜੀ। ਲਓ ਪਸ਼ਮੀਨੇ ਦਾ ਸੂਟ ਇੱਕ ਤੋਂ ਇੱਕ ਸੋਹਣੇ ਆ, ਸਾਰੇ ਸੂਟ ਬਹੁਤ ਵਧੀਆ ਹੈਗੇ ਜੀ। ਆਪਣੇ ਕੋਲੇ ਕਾਫੀ ਸਾਰਾ ਮਾਲ ਆਇਆ ਸੀਗਾ, ਇੱਕ ਇੱਕ ਸੂਟ ਦੇ ਨਾਲ ਦੇ ਕਲਰ ਕਿੰਨੇ ਕਿੰਨੇ ਸੀਗੇ ਹਨਾ, ਕੁਛ ਵਿੱਚੋਂ ਸੇਲ ਹੋ ਗਏ, ਕੁਛ ਆਪਣੇ ਕੋਲੇ ਹੈਗੇ ਆ। ਲਓ ਜੀ, ਇਹ ਹੋ ਗਿਆ। ਤੇ ਇਹਦੇ ਨਾਲ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਨੈਕ ਦਾ ਕੰਮ, ਪਾਰਟੀ ਵੀਅਰ ਇਹ ਵਾਲਾ ਸੂਟ। ਆਪਾਂ ਜਿਹੜੀ ਇਹ ਆਫਰ ਲਾਈ, ਇਹ ਤਿੰਨ ਦਿਨਾਂ ਲਈ ਲਾਈ ਆ। ਆਪਣੇ ਹੈਂਡ ਵਰਕ ਦੇ ਸੂਟ, ਪੈਚ ਵਰਕ ਦੇ, ਮਸ਼ੀਨ ਵਰਕ ਦੇ ਕਿਸੇ ਵੀ ਸੂਟ ਨੂੰ ਤੁਸੀਂ ਬਾਈ ਕਰਦੇ ਹੋ, ਉਸ ਸੂਟ ਦੇ ਨਾਲ ਆਪਾਂ ਤੁਹਾਨੂੰ ਇੱਕ ਸੂਟ ਫ੍ਰੀ ਤੇ ਦੇਵਾਂਗੇ ਪਸ਼ਮੀਨੇ ਦਾ। ਉਹਨਾਂ ਦੇ ਵਿੱਚੋਂ ਵੀ ਤੁਸੀਂ ਕਿਸੇ ਚੋਂ ਬੁੱਕ ਕਰ ਸਕਦੇ ਹੋਗੇ। ਲਓ ਭੈਣੋ, ਇਹ ਵੀ ਦੁਪੱਟਾ ਸਮੇਤ ਹੈ। ਇਹ ਹੈਗਾ ਜੀ ਆਰੀ ਦਾ ਕੰਮ ਹੋਇਆ ਇਹਦੇ ਉੱਪਰ। ਲਓ, ਇਹ ਆਰੀ ਦੇ ਕੰਮ ਨਾਲ ਫਲਾਵਰ ਬਣਿਆ ਹੋਇਆ ਹੈ, ਪਰਪਲ ਕਲਰ ਬਹੁਤ ਹੀ ਪਿਆਰਾ ਤੇ ਨਾਲ ਵਿਦ ਦੁਪੱਟਾ। ਇਹ ਸਾਰੇ ਸੂਟ ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਸੋਹਣੀ ਕੁਆਲਿਟੀ ਹੈ ਇਹਨਾਂ ਦੀ। ਲਓ ਕਿੰਨਾ ਸੋਹਣਾ ਹੈ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਭੈਣੋ, ਸਾਰੀਆਂ ਭੈਣਾਂ ਨੂੰ ਮਤਲਬ ਇਹ ਸੂਟ ਹੈ ਜਿਹੜੇ ਮਿਲ ਜਾਣ, ਇਹਨਾਂ ਸੂਟਾਂ ਦਾ ਸਾਰੀਆਂ ਭੈਣਾਂ ਫਾਇਦਾ ਲੈ ਚੁੱਕਣ। ਲਓ ਇਹਦੇ ਵਿੱਚ ਵੀ ਕਲਰ ਕਿੰਨਾ ਸੋਹਣਾ ਵੇਖੋ, ਇਹ ਵਾਲਾ ਹੋ ਗਿਆ। ਤੇ ਇਹ ਪਸ਼ਮੀਨੇ ਦਾ ਸੂਟ ਹੋ ਗਿਆ ਜੀ। ਲਓ, ਜਿਵੇਂ ਆਹ ਸੂਟ ਲੈ ਲਿਆ ਤੁਸੀਂ ਨਾਲ ਹਨਾ ਪੀਚ ਕਲਰ ਦਾ, ਤੇ ਨਾਲ ਪਸ਼ਮੀਨੇ ਦਾ ਆਹ ਵਾਲਾ ਸੂਟ ਤੁਸੀਂ ਫ੍ਰੀ ਲੈ ਲਓ। ਬਹੁਤ ਵਧੀਆ ਆਪਾਂ ਮਤਲਬ ਇਹ ਚੀਜ਼ ਤੁਹਾਡੇ ਲਈ ਆਫਰ ਲਾਈ ਹੋਈ ਹੈ। ਵੇਖੋ ਜੀ, ਇਹ ਦੁਪੱਟਾ ਤੇ ਇਹ ਆਰੀ ਵਰਕ ਦਾ ਕੰਮ ਹੈ। ਤੇ ਇਹ ਵਾਲਾ ਹੋ ਗਿਆ ਜੀ ਪਸ਼ਮੀਨੇ ਦਾ ਸੂਟ। ਚੁਆਇਸ ਤੁਹਾਡੀ ਰਹੂਗੀ ਕਿਹੜੇ ਨਾਲ ਕਿਹੜਾ ਲੈਣਾ ਹੈ, ਹਨਾ। ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਹਦੇ ਨਾਲ ਆਹ ਵਾਲਾ ਸੂਟ ਅਸੀਂ ਲੈਣਾ ਹੈਗਾ। ਲਓ ਭੈਣੋ, ਜਲਦੀ ਜਲਦੀ ਤੁਸੀਂ ਆਪਣੇ ਨੰਬਰ ਆਪਣਾ ਵੀਡੀਓ ਦੇ ਵਿੱਚ ਚੱਲ ਰਿਹਾ ਹੈਗਾ, ਤੁਸੀਂ ਉੱਥੇ ਜਾ ਨੰਬਰ ਲੈ ਕੇ ਮੈਨੂੰ WhatsApp ਕਰਕੇ ਤੇ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਕਿੰਨੀ ਸੋਹਣੀ ਆਪਾਂ ਤੁਹਾਡੇ ਲਈ ਆਫਰ ਲੈ ਕੇ ਆਏ ਆ, ਤੇ ਐਵੇਂ ਜੇ ਆਪਾਂ ਆਫਰਾਂ ਲੈ ਕੇ ਆਉਂਦੇ ਰਵਾਂਗੇ। ਹਾਂਜੀ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹ ਵਾਲੇ ਜਿਵੇਂ ਆਹ ਵਾਲੇ ਸੂਟ ਦਿਖਾਏ ਆ ਹਨਾ, ਜਾਂ ਆਹ ਵਾਲੇ ਸੂਟ ਦਿਖਾਏ ਆ, ਜਾਂ ਇੰਸਟਾਗ੍ਰਾਮ ਪੇਜ ਦੇ ਉੱਪਰ ਆਪਣੇ ਹੈਂਡ ਵਰਕ ਦੇ ਸੂਟ ਪਾਏ ਆ, ਉਹਨਾਂ ਦੇ ਵਿੱਚੋਂ ਵੀ ਤੁਸੀਂ ਸੂਟ ਪਸੰਦ ਕਰ ਸਕਦੇ ਹੋ। ਸੂਟ ਪਸੰਦ ਕਰਕੇ ਨਾਲ ਆਪਾਂ ਤੁਹਾਨੂੰ ਪਸ਼ਮੀਨੇ ਦਾ ਸੂਟ ਫ੍ਰੀ ਦੇਵਾਂਗੇ। ਜਿਵੇਂ ਆਹ ਵਾਲਾ ਸੂਟ ਇਹਦੇ ਨਾਲ ਹੋ ਗਿਆ ਹਨਾ, ਆਹ ਵਾਲਾ ਸੂਟ ਇਹ ਕਿਸੇ ਹੋਰ ਪਸ਼ਮੀਨੇ ਨਾਲ, ਤੁਸੀਂ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਬੁੱਕ ਕਰ ਲਓ। ਸੂਟ ਸਾਰੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਹੈਗੇ। ਲਓ, ਕੰਬੀਨੇਸ਼ਨ ਵੇਖੋ ਤੁਸੀਂ, ਕਲਰ ਬਹੁਤ ਜ਼ਿਆਦਾ ਸੋਹਣਾ, ਬਹੁਤ ਪਿਆਰੀ ਆਫਰ ਲਾਈ ਹੋਈ ਆ ਆਪਾਂ। ਸਪੋਰਟ ਕਰੋ ਜੀ ਤੁਸੀਂ, ਵੀਡੀਓ ਨੂੰ ਸ਼ੇਅਰ ਕਰੋ। ਹਾਂਜੀ ਭੈਣੇ, ਦੇਖੋ ਜੀ ਕਲਰ ਕਿੰਨੇ ਸੋਹਣੇ ਐ, ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜਿਹੜੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਸੂਟ ਇੱਧਰ ਚੈੱਕ ਕਰ ਲਓ ਤੁਸੀਂ ਹਨਾ, ਪਸ਼ਮੀਨੇ ਦਾ ਸੂਟ। ਇਹ ਤਾਂ ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾਇਆ, ਇਹਨਾਂ ਦੇ ਵਿੱਚੋਂ ਪਸ਼ਮੀਨਾ ਤੁਹਾਨੂੰ ਕੋਈ ਵੀ ਪਸੰਦ ਹੋਵੇ ਆਪਾਂ ਸੂਟ ਤੁਹਾਨੂੰ ਉਹੀ ਚੈੱਕ ਲੈ ਕੇ ਦੇਵਾਂਗੇ, ਨਾਲ ਲਾ ਕੇ ਦੇਵਾਂਗੇ। ਤੇ ਇਹ ਜਿਹੜੀ ਆਫਰ ਲਾਈ ਹੈ ਜੀ ਆਪਾਂ ਸਿਰਫ ਤਿੰਨ ਦਿਨਾਂ ਲਈ ਲਾਈ ਹੈ, ਤੇ ਜਲਦੀ ਜਲਦੀ ਤੁਸੀਂ ਬੁੱਕ ਕਰ ਲੈਣੇ। ਇਹ ਆਫਰ ਆਪਾਂ ਆਪਣੇ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ ਇਸ ਕਰਕੇ ਲਾਈ ਹੈ। ਤੇ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।